ਪਹਿਲੇ ਤਿੰਨ ਸਥਾਨਾਂ ਤੇ ਵੀ ਕੁੜੀਆਂ ਨੇ, 12ਵੀਂ ਚ ਵੀ ਤੇ 10ਵੀਂ ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ। ਆ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ ਵੀ 91, 95, ਇਹ 4-5% ਜਿਹੜੀ ਵਿਗੜੀ ਹੋਊ, ਇਹ ਸਾਡੇ ਕਰਕੇ ਵਿਗੜੀ ਹੋਊ, ਇਹ ਮੁੰਡਿਆਂ ਕਰਕੇ ਵਿਗੜੀ ਹੋਊ, ਨਹੀਂ ਤਾਂ 100% ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ। ਸੋ ਹੈਰਾਨੀ ਦੀ ਗੱਲ ਹੈ ਕਿ ਮੈਂ ਕੱਲ ਇਹ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਕਿ ਤੁਸੀਂ ਫਿਰ ਜੇ 650 ਚੋਂ 650 ਆ ਗਏ ਤਿੰਨ ਜਣਿਆਂ ਦੇ, ਤੁਸੀਂ ਫਿਰ ਰਿਜ਼ਲਟ ਕਿਵੇਂ ਪਹਿਲੇ ਨੰਬਰ ਤੇ? ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਹਾਂ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਂਦੇ ਹਾਂ, ਸਭ ਤੋਂ ਉਸ ਤੋਂ ਛੋਟੀ ਦੂਜੇ ਨੰਬਰ ਤੇ, ਉਸ ਤੋਂ ਛੋਟੀ ਤੀਜੇ ਨੰਬਰ ਤੇ। ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੀ ਹੋ, ਕਿਉਂਕਿ ਜੰਮਣ ਮਰਨ ਜਿਹੜਾ, ਜੰਮਣ ਮਰਨ ਉਹ ਆਪਣੇ ਹੱਥ 'ਚ ਨਹੀਂ ਹੈਗਾ, ਹੈਨਾ? ਸੋ ਇਸ ਕਰਕੇ ਕੋਈ ਐਸੀ ਗੱਲ ਨਹੀਂ, ਪਰ ਤਿੰਨੇ ਹੀ ਸਾਡੇ ਲਈ ਤਾਂ ਬਰਾਬਰ ਹੋ। ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਸਾਰਾ ਕੁਝ ਡਾਟਾ ਪਿਆ, ਅੰਮ੍ਰਿਤਸਰ ਜ਼ਿਲ੍ਹੇ 'ਚ 98.54% ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। 7009 ਸਕੂਲਾਂ ਚੋਂ 4024 ਸਕੂਲਾਂ ਦਾ ਰਿਜ਼ਲਟ 100% ਰਿਹਾ ਜੀ। 16 ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ 10ਵੀਂ ਦੀ, 16 ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ ਫਿਰ।